ਦੋਸਤੋ, ਇੱਕ ਪਿੰਡ ਵਿੱਚ ਗੁਰਤਾਜ ਨਾਮ ਦਾ ਇੱਕ ਸਿੱਧਾ ਸਾਦਾ ਨਿੱਕਾ ਜਿਹਾ ਮੁੰਡਾ ਰਹਿੰਦਾ ਸੀ। ਮਾਂ ਨੀਲਮ ਕੌਰ ਨੇ ਉਸ ਨੂੰ ਮਿਹਨਤ, ਇਮਾਨਦਾਰੀ ਅਤੇ ਭਗਤੀ ਸਿਖਾਈ ਸੀ। ਪਰ ਜ਼ਿੰਦਗੀ ਸਿੱਧੀ ਲਕੀਰਾਂ ਤੇ ਨਹੀਂ ਚੱਲਦੀ। ਇਹ ਕਈ ਵਾਰ ਸਿੱਧੀ ਸਾਦੀ ਚੱਲਦੀ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਤੂਫਾਨ ਆ ਜਾਂਦੇ ਹਨ ਕਿ ਬੰਦਾ ਚਾਹ ਕੇ ਵੀ ਉਹਨਾਂ ਵਿੱਚੋਂ ਨਹੀਂ ਨਿਕਲ ਸਕਦਾ। ਇਹੋ ਜਿਹਾ ਹੀ ਕੁਝ ਗੁਰਤਾਜ ਦੇ ਨਾਲ ਵੀ ਹੋਇਆ। ਉਸਦੀ ਹੱਸਣ ਖੇਡਣ ਦੀ ਉਮਰ ਦੇ ਵਿੱਚ ਉਸਦੇ ਹੱਥਾਂ ਵਿੱਚ ਹਥਿਆਰ ਆ ਜਾਂਦੇ ਹਨ। ਉਹ ਕੀ ਕਾਰਨ ਰਹੇ, ਕਿਉਂ ਉਸ ਗੁਰਤਾਜ ਨੂੰ ਇਸ ਰਸਤੇ 'ਤੇ ਚੱਲਣਾ ਪਿਆ, ਇਸ ਕਹਾਣੀ ਵਿੱਚ ਆਪਾਂ ਤੁਹਾਨੂੰ ਸਾਰਾ ਦੱਸਾਂਗੇ। ਜੁੜੇ ਰਹੋ ਅਵਨੀਤ ਸਟੋਰੀ ਦੇ ਵਿੱਚ, ਤੁਹਾਡਾ ਸਵਾਗਤ ਹੈ। ਇਸ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਤੋ ਕਹਾਣੀ ਸ਼ੁਰੂ ਕਰਦੇ ਹਾਂ ਕਿ ਗੁਰਤਾਜ ਸਿਰਫ ਅਠਾਰਾਂ ਸਾਲਾਂ ਦਾ ਸੀ ਜਦੋਂ ਉਸਦੇ ਪਿਓ ਦਾ ਕਤਲ ਹੋ ਜਾਂਦਾ ਹੈ। ਉਸ ਦਾ ਕਸੂਰ ਸਿਰਫ ਇੰਨਾ ਸੀ ਕਿ ਉਹ ਨੇਕ ਬੰਦਾ ਸੀ ਅਤੇ ਸੱਚਾ ਹੋਣਾ ਤਾਂ ਇੱਥੇ ਜੁਰਮ ਹੈ। ਗੁਰਤਾਜ ਨੇ ਸੋਚਿਆ, ਉਸ ਦਿਨ ਤੋਂ ਉਸ ਦੇ ਅੰਦਰ ਜਿਵੇਂ ਕੁਝ ਟੁੱਟ ਗਿਆ ਹੋਵੇ। ਮਾਂ ਰੋਈ, ਪਰ ਗੁਰਤਾਜ ਨੇ ਇੱਕ ਵੀ ਹੰਝੂ ਨਾ ਸਿੱਟਿਆ। ਮਾਂ ਹਰ ਟਾਈਮ ਰੋਂਦੀ ਰਹਿੰਦੀ ਕਿ ਸਾਡਾ ਕੀ ਕਸੂਰ ਸੀਗਾ, ਸਾਨੂੰ ਇਹੋ ਜਿਹੇ ਦੁੱਖ ਕਿਉਂ ਝੱਲਣੇ ਪੈ ਰਹੇ ਹਨ, ਅਸੀਂ ਕਿਹੜੇ ਜਨਮਾਂ ਵਿੱਚ ਪਾਪ ਕੀਤੇ ਸੀ ਜੋ ਸਾਨੂੰ ਇਹੋ ਜਿਹੇ ਦੁੱਖ ਝੱਲਣੇ ਪੈ ਰਹੇ ਨੇ। ਪਰ ਗੁਰਤਾਜ ਨੇ ਇੱਕ ਵੀ ਹੰਝੂ ਨਾ ਸਿੱਟਿਆ। ਉਸਨੇ ਪੁਲਿਸ ਨੂੰ ਇਨਸਾਫ ਲਈ ਆਖਿਆ। ਉਲਟਾ ਪੁਲਿਸ ਨੇ ਉਸਨੇ ਨੂੰ ਹੀ ਡਰਾਇਆ। ਜਦ ਇਨਸਾਫ ਨਾ ਮਿਲਿਆ ਤਾਂ ਗੁਰਤਾਜ ਨੇ ਆਪਣੇ ਹੱਥਾਂ ਨਾਲ ਇਨਸਾਫ ਲੈਣ ਦਾ ਫੈਸਲਾ ਕਰ ਲਿਆ। ਦੋ ਸਾਲਾਂ 'ਚ ਉਹ ਨਾਮੀ ਗੈਂਗਸਟਰ ਬਣ ਗਿਆ। ਉਸਨੇ ਬਹੁਤ ਵਾਰਦਾਤਾਂ ਨੂੰ ਅੰਜਾਮ ਦਿੱਤਾ। ਬਹੁਤ ਲੜਾਈ ਝਗੜਿਆਂ ਦੇ ਵਿੱਚ ਉਸ ਦਾ ਨਾਮ ਹੁਣ ਜੀਟੀ ਦੇ ਨਾਮ ਨਾਲ ਮਸ਼ਹੂਰ ਹੋ ਗਿਆ। ਲੋਕ ਉਸ ਤੋਂ ਥਰ-ਥਰ ਕੰਬਦੇ। ਕਈ ਥਾਵਾਂ 'ਤੇ ਕਬਜ਼ੇ, ਕਈ ਲੀਡਰਾਂ ਨਾਲ ਡੀਲ ਤੇ ਰਾਤਾਂ ਦੀ ਰਾਤ ਉਹ ਖੌਫ ਦਾ ਨਾਮ ਬਣ ਗਿਆ। ਪਰ ਇੱਕ ਚੀਜ਼ ਜਿਹੜੀ ਕਦੇ ਨਹੀਂ ਬਦਲੀ, ਉਹ ਸੀ ਉਸਦੀ ਮਾਂ ਦੀ ਤਸਵੀਰ। ਹਰ ਵਾਰ ਵਾਰਦਾਤ ਕਰਨ ਤੋਂ ਪਹਿਲਾਂ ਉਹ ਆਪਣੀ ਮਾਂ ਦੀ ਤਸਵੀਰ ਨੂੰ ਜ਼ਰੂਰ ਦੇਖਦਾ। ਕਈ ਵਾਰ ਉਸ ਦੀਆਂ ਅੱਖਾਂ ਭਿੱਜ ਜਾਂਦੀਆਂ ਤੇ ਕਹਿੰਦਾ, ਮਾਂ, ਇਹ ਰਸਤਾ ਤੇਰੇ ਵਾਸਤੇ ਨਹੀਂ, ਪਰ ਮੈਂ ਤੇਰੇ ਪਤੀ ਦੇ ਇਨਸਾਫ ਲਈ ਚੁਣਿਆ ਹੈ। ਇਹ ਮੈਂ ਆਪਣੇ ਆਪ ਨਹੀਂ ਚੁਣਿਆ, ਇਹ ਮੈਨੂੰ ਲੋਕਾਂ ਨੇ ਦਿੱਤਾ ਹੈ। ਪਰ ਹਿੰਸਾ ਦੇ ਰਾਹ 'ਤੇ ਚੱਲਣ ਵਾਲਿਆਂ ਨਾਲ ਅਖੀਰ ਆਪਣਿਆਂ ਤੋਂ ਹੀ ਦੂਰ ਹੋ ਜਾਂਦਾ ਹੈ। ਜਿਹੜੇ ਇਸ ਰਸਤੇ 'ਤੇ ਚੱਲਦੇ ਨੇ, ਉਹ ਇੱਕ ਨਾ ਇੱਕ ਦਿਨ ਆਪਣੇ ਤੋਂ ਦੂਰ ਹੋ ਹੀ ਜਾਂਦੇ ਹਨ।
ਇੱਕ ਰਾਤ ਗੁਰਤਾਜ ਨੇ ਆਪਣੇ ਸਭ ਤੋਂ ਨੇੜਲੇ ਸਾਥੀ ਰੋਮੀ ਨੂੰ ਇੱਕ ਡੀਲ ਦੌਰਾਨ ਗੱਦਾਰੀ ਕਰਦੇ ਫੜ ਲਿਆ। ਗੁਰਤਾਜ ਨੇ ਪੁੱਛਿਆ, ਕਿਉਂ ਰੋਮੀ, ਤੂੰ ਇਹੋ ਜਿਹਾ ਕਿਉਂ ਕੀਤਾ? ਮੈਂ ਤਾਂ ਤੈਨੂੰ ਸਭ ਤੋਂ ਵਫਾਦਾਰ ਸਾਥੀ ਸਮਝਦਾ ਸੀ, ਪਰ ਤੈਨੇ ਇਹ ਗੱਦਾਰੀ ਕਿਉਂ ਕੀਤੀ? ਮੇਰੀ ਲੋਕੇਸ਼ਨ ਦਾ ਪਤਾ ਦੁਸ਼ਮਣਾਂ ਨੂੰ ਕਿਉਂ ਦੱਸਿਆ? ਤਾਂ ਰੋਮੀ ਨੇ ਕਿਹਾ, ਕਿਉਂਕਿ ਤੁਸੀਂ ਗੈਂਗਸਟਰ ਤਾਂ ਬਣ ਗਏ ਹੋ, ਪਰ ਮੈਨੂੰ ਪਤਾ ਸੀ ਤੁਸੀਂ ਦਿਲੋਂ ਅਜੇ ਵੀ ਪਿੰਡ ਵਾਲੇ ਗੁਰਤਾਜ ਹੋ ਤੇ ਮਾਂ ਨੂੰ ਹਰ ਟਾਈਮ ਯਾਦ ਕਰਦੇ ਹੋ। ਇਹ ਗੱਲ ਗੁਰਤਾਜ ਦੇ ਦਿਲ ਨੂੰ ਛੂਹ ਗਈ। ਉਸ ਰਾਤ ਗੁਰਤਾਜ ਨੇ ਆਪਣੇ ਆਪ ਨੂੰ ਪੁਲਿਸ ਨੂੰ ਸਰੈਂਡਰ ਕਰ ਦਿੱਤਾ। ਮੀਡੀਆ ਬੋਲਿਆ, ਨਾਮੀ ਗੈਂਗਸਟਰ ਨੇ ਹਥਿਆਰ ਸੁੱਟ ਦਿੱਤੇ, ਨਾਮੀ ਗੈਂਗਸਟਰ ਨੇ ਸਰੈਂਡਰ ਕਰ ਦਿੱਤਾ। ਜਦ ਪੁਲਿਸ ਨੇ ਪੁੱਛਿਆ, ਇੰਨਾ ਵੱਡਾ ਫੈਸਲਾ ਕਿਵੇਂ ਲਿਆ? ਤਾਂ ਗੁਰਤਾਜ ਮੁਸਕਰਾਇਆ ਤੇ ਕਿਹਾ ਕਿ ਮਾਂ ਦੀ ਤਸਵੀਰ ਨੇ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਉਹ ਹਰ ਟਾਈਮ ਮੇਰੇ ਸਾਹਮਣੇ ਰਹਿੰਦੀ ਸੀ, ਜੋ ਕਹਿੰਦੀ ਸੀ ਕਿ ਪੁੱਤ, ਇਹ ਗੁਨਾਹ ਦੀ ਜ਼ਿੰਦਗੀ ਤੋਂ ਬਾਹਰ ਨਿਕਲ ਆ। ਸੋ ਸਾਨੂੰ ਇਸ ਕਹਾਣੀ ਤੋਂ ਸਿੱਖਿਆ ਕੀ ਮਿਲਦੀ ਹੈ ਕਿ ਹਰ ਇਨਸਾਨ ਦੇ ਅੰਦਰ ਇੱਕ ਦਿਲ ਹੁੰਦਾ ਹੈ, ਜਿਸ ਵਿੱਚ ਮਾਂ ਹੁੰਦੀ ਹੈ। ਹਿੰਸਾ, ਨਫ਼ਰਤ ਤੇ ਗੁੱਸਾ ਕਦੇ ਵੀ ਅਸਲ ਇਨਸਾਫ ਨਹੀਂ ਦਿੰਦੇ। ਗੁਰਤਾਜ ਵਰਗਾ ਇਨਸਾਨ ਜਦ ਪਸ਼ਚਾਤਾਪ ਕਰੇ ਤਾਂ ਸਮਾਜ ਨੂੰ ਵੀ ਸੋਚਣਾ ਪੈਂਦਾ ਹੈ ਕਿ ਇਨਸਾਫ ਦੇ ਰਸਤੇ ਕਿੰਨੇ ਮੁਸ਼ਕਲ ਹਨ। ਕਿਸੇ ਨੂੰ ਮਾਰ ਕੇ ਆਪ ਵੀ ਮਰਨਾ ਪੈਂਦਾ ਹੈ। ਅਤੇ ਅੱਜ ਦੇ ਨੌਜਵਾਨ ਵੀ ਕੁਛ ਇਸ ਤਰ੍ਹਾਂ ਹੀ ਦਲਦਲ ਦੇ ਵਿੱਚ ਫਸੇ ਹੋਏ ਹਨ। ਉਹ ਨਸ਼ੇ ਦੀਆਂ, ਡਕੈਤੀ ਦੀਆਂ ਵਾਰਦਾਤਾਂ ਇਹੋ ਜਿਹੀਆਂ ਕਰਦੇ ਹਨ ਕਿ ਉਹ ਅੱਗੇ ਅੱਗੇ ਵੱਧਦੇ ਉਹਨਾਂ ਦੀ ਜ਼ਿੰਦਗੀ ਹੀ ਬਰਬਾਦ ਹੋ ਜਾਂਦੀ ਹੈ। ਸਿਆਣੇ ਕਹਿੰਦੇ ਆ, ਚੁੱਲ੍ਹਿਆਂ ਵਿੱਚ ਘਾਹ ਉੱਗ ਜਾਂਦੇ ਹੈਗੇ ਜਦੋਂ ਕਿਸੇ ਦਾ ਕਤਲ ਹੋ ਜਾਵੇ। ਬੰਦਾ ਕਿਸੇ ਨੂੰ ਮਾਰਨ ਤੋਂ ਪਹਿਲਾਂ ਆਪਣੇ ਆਪ ਹੀ ਮਰ ਜਾਂਦਾ ਏ। ਸੋ ਇਹੋ ਜਿਹਾ ਰਸਤਾ ਕਦੇ ਵੀ ਤੁਸੀਂ ਨਾ ਅਪਣਾਇਓ। ਹੱਸੋ, ਖੇਡੋ, ਆਪਣੇ ਪਰਿਵਾਰ ਵਿੱਚ ਖੁਸ਼ ਰਹੋ ਤੇ ਇਸ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।